ਇਹ ਅੱਗੇ ਤੋਂ ਨਹੀਂ ਹੋਊਗਾ, ਇਹਦੀ ਕੀ ਗਰੰਟੀ ਹੈ? ਕੋਈ ਗਰੰਟੀ ਨਹੀਂ ਕਿ ਜਿੰਨੇ ਬੰਦੇ ਨੇ ਇਹਨਾਂ ਦੇ ਵਿੱਚ ਇੱਕ ਬੇਫਿਕਰੀ ਹੈ। ਬੇਫਿਕਰੀ ਕਿਉਂ ਹੈ? ਕਿਉਂਕਿ ਜਦੋਂ ਮਾਰ ਕੇ ਕਿਤੇ ਵੀ ਭੱਜ ਜਾਣ, ਕਿਸੇ ਨੂੰ ਕੁਝ ਪਤਾ ਨਹੀਂ। ਜਿਹੜਾ ਮੁੰਡਾ ਆਂਦੇ ਫੜੇ ਗਏ ਆ, ਇਹਨਾਂ ਦੇ ਵੀ ਦੋ ਦੋ ਕਾਰਡ ਨਿਕਲੇ ਨੇ, ਆਧਾਰ ਕਾਰਡ, ਦੋ ਵੋਟਰ ਕਾਰਡ। ਹੁਣ ਤੁਸੀਂ ਦੱਸੋ ਕਿਵੇਂ ਇਹਨਾਂ ਦਾ ਪਤਾ ਲਾ ਲੂੰਗੇ? ਇਹਨਾਂ ਦੇ ਜੋ ਵੀ ਆਧਾਰ ਕਾਰਡ ਇੱਥੋਂ ਦੇ ਬਣੇ ਨੇ, ਜੋ ਵੀ ਇਹਨਾਂ ਦੇ ਵੋਟਰ ਕਾਰਡ ਨੇ, ਉਹਨਾਂ ਨੂੰ ਕੈਂਸਲ ਕੀਤਾ ਜਾਵੇ। ਇਹਨਾਂ ਦਾ ਜੋ ਰਾਸ਼ਨ ਕਾਰਡ ਨੇ, ਇਹਨਾਂ ਦੇ ਜੋ ਓਰੀਜਨਲ ਨੇ, ਜਿੱਥੋਂ ਇਹ ਆਏ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਇਹ ਕਿਉਂ ਫੜ ਲਏ? ਤੁਹਾਨੂੰ ਵੀ ਪਤਾ ਹੈ ਕਿ ਇੱਥੇ ਬੈਠੇ ਸੀ ਆਪਾਂ, ਨਹੀਂ ਤਾਂ ਫੜੇ ਇਹ ਵੀ ਨਹੀਂ ਜਾਣੇ ਸੀ। ਇਹਨਾਂ ਨੂੰ ਪੁੱਛੋ, ਇਹਨਾਂ ਦੇ ਉੱਥੇ ਦਸ ਗਿਆਰਾਂ ਤੋਂ ਬਾਅਦ, ਦਸ ਗਿਆਰਾਂ ਵੱਜ ਜਾਂਦੇ, ਜਦੋਂ ਬਾਰਾਂ ਵੱਜ ਜਾਂਦੇ ਲੇਟ ਤੋਂ ਲੇਟ, ਉਸ ਤੋਂ ਬਾਅਦ ਪੁਲਿਸ ਉੱਥੇ ਜਾਂਦੀ ਨਹੀਂਗੀ। ਐਡੇ ਐਡੇ ਦਾਤ ਲੈ ਕੇ ਸ਼ਰੇਆਮ ਤੁਰ ਫਿਰ ਰਹੇ ਨੇ। ਪਹਿਲਾਂ ਲੋਕ ਛਿਪ ਕੇ ਢਿੱਡ 'ਚ ਚਾਕੂ ਵੱਜਦੇ ਸੀ, ਹੁਣ ਗਨ ਤਰ੍ਹਾਂ ਦੇ ਵੱਜ ਰਹੇ ਨੇ। ਕੱਲ ਨੂੰ ਇਹ ਕਿਲਿੰਗ ਜਿਹੜੀ ਇੱਕ ਹੋਈ ਹੈ, ਮਾਸ ਵੀ ਹੋ ਸਕਦੀ ਹੈ।
ਬਈ ਫਿਰ ਤੁਸੀਂ ਸਿਖਾਤਾ ਆਪਣੇ ਬੱਚਿਆਂ ਨੂੰ ਵੀ ਬੇਟਾ ਅੱਖਾਂ ਨੀਵੀਆਂ ਕਰਕੇ ਤੁਰਨਾ ਹੈ, ਧੌਣ ਗੱਡ ਕੇ ਥੱਲੇ ਤੁਰਨਾ ਹੈ ਤੇ ਧਿਆਨ ਰੱਖਣਾ, ਸ਼ੱਕ ਦੀ ਨਿਗਾਹ ਸਾਰਿਆਂ ਤੇ ਰੱਖਣੀ ਹੈ। ਸਿਖਾਤਾ ਬੱਚਿਆਂ ਨੂੰ ਆਪਣੇ ਨੂੰ?
ਇਹ ਤਾਂ ਸਿਖਾਉਣਾ ਹੀ ਪੈਣਾ ਜੀ। ਤੋਂ ਬੱਸਾਂ ਚੱਲਦੀਆਂ ਨੇ ਯੂਪੀ ਨੂੰ, ਬਿਹਾਰ ਨੂੰ, ਇਹ ਰਾਤੋਂ ਇੱਥੇ ਚੱਲਦੀਆਂ ਨੇ, ਉੱਥੇ ਬੰਦੇ ਛੱਡਦੀਆਂ ਨੇ, ਉੱਥੋਂ ਨਵੇਂ ਬੰਦੇ ਚੱਕ ਕੇ ਲੈ ਜਾਂਦੀਆਂ। ਇਹਨੂੰ ਕੋਈ ਰੋਕ ਟੋਕ ਹੈਗਾ?
ਪੰਜਾਬ ਵਾਲੇ ਅੱਖ ਚੱਕ ਕੇ ਆਪਦੇ ਆ, ਜਿਵੇਂ ਅੱਜ ਗੱਲ ਕੀਤੀ ਸੀ ਪ੍ਰਸ਼ਾਸਨ ਵਾਲਿਆਂ ਨੂੰ, ਅਸੀਂ ਕਹਿ ਨਹੀਂ ਸਕਦੇ ਕਿ ਆ ਕਰੋ ਤਾਂ ਅਸੀਂ ਸਾਰੇ ਇਕੱਠੇ ਨਹੀਂ ਹੋ ਸਕਦੇ, ਸਾਥੋਂ ਜ਼ਿਆਦਾ ਨੇ ਉਹ।
ਹੋ ਜਾਂਦੇ ਜੀ ਇਕੱਠੇ, ਲੱਗਦਾ ਤੁਹਾਨੂੰ?
ਤੇ ਹੋਣਾ ਪਊਗਾ ਸ਼ੇਰਾ। ਮਰਦੇ ਕਿ ਇਹਨਾਂ ਦਾ ਪਿੰਡ ਸਾਰਾ ਜਦੋਂ ਰੌਲਾ ਪਿਆ, ਇਹਨਾਂ ਦੇ ਘਰਾਂ 'ਚ ਡੇਢ ਡੇਢ ਸੌ ਵੋਟ ਬਣਾ ਰਹੇ ਸੀ, ਸਾਰੇ ਇਕੱਠੇ ਹੋ ਗਏ। ਅਦਰਵਾਈਜ਼ ਚਾਰ ਪਾਰਟੀਆਂ ਨੇ ਉੱਥੇ, ਤਾਂ ਮਰਦੇ ਹੀ ਇਕੱਠੇ ਹੋ ਜੋ। ਹੁਣ ਨਹੀਂ ਇਕੱਠੇ ਹੋਏ ਇੱਥੇ। ਮਰਦੇ ਕੀ ਨਾ ਕਰਦੇ, ਹੁਣੇ ਕਰ ਲੋ, ਨਹੀਂ ਤਾਂ ਜਮਾ ਮਾਰੇ ਜਾਉਂਗੇ। ਜਿੱਥੇ ਇਹਨਾਂ ਦੇ ਆਧਾਰ ਕਾਰਡ ਹੈਗੇ ਨੇ, ਉਹ ਮੰਨੋ, ਇੱਥੋਂ ਵਾਲਾ ਕੈਂਸਲ ਕਰੋ। ਕਿਉਂ ਨਹੀਂ ਕਰ ਸਕਦੇ? ਚੀਫ ਮਿਨਿਸਟਰ ਕੀ ਨਹੀਂ ਕਰ ਸਕਦਾ?
ਉਹ ਕਹਿੰਦੇ ਸਾਡੇ ਆਧਾਰ ਅਧਿਕਾਰ ਖੇਤਰ ਦੇ ਵਿੱਚ ਕੁਝ ਗੱਲਾਂ ਹੈ ਨਹੀਂ ਜੀ।
ਕੀਤਾ ਕੀ ਹੈ ਯਾਰ? ਅਧਿਕਾਰ ਖੇਤਰ ਦੇ ਕਿਹਦੇ ਹੈ ਨਹੀਂ? ਐਸਡੀਐਮ ਦੇ ਹੈ ਨਹੀਂ, ਡੀਸੀ ਦੇ ਹੈਗੀਆਂ ਕੁਛ, ਡੀਸੀ ਦੇ ਹੈ ਨਹੀਂ ਤਾਂ ਚੀਫ ਸੈਕਟਰੀ ਦੇ ਹੈਗੀਆਂ, ਚੀਫ ਸੈਕਟਰੀ ਦੇ ਹੈ ਨਹੀਂ ਤਾਂ ਮੁੱਖ ਮੰਤਰੀ ਦੇ ਹੈਗੀਆਂ। ਤੇ ਜਿਹੜੀਆਂ ਸੈਂਟਰ 'ਚ ਜਾਂ ਇਲੈਕਸ਼ਨ ਕਮਿਸ਼ਨ ਦੇ ਲਿਖ ਕੇ ਭੇਜ ਦਿਓ ਰეკਮੈਂਡੇਸ਼ਨ। ਕਿੰਨਾ ਕੁ ਚਿਰ ਲੱਗਦਾ ਆ? ਇਲੈਕਸ਼ਨ ਦੀ ਕੋਈ ਗੱਲ ਹੋਵੇ ਤਾਂ ਫੱਟ ਹੋ ਜਾਂਦਾ। ਆਹ ਤਾਂ ਪੱਟ ਤਾਂ ਬੜੀ ਜਲਦੀ, ਹੁਣ ਆ ਸੜਕ ਵੀ ਖੋਲ ਦੇਣਗੇ। ਬਾਕੀ ਵੀ ਲਾ ਐਂਡ ਆਰਡਰ ਦੇ ਮਸਲੇ ਨੇ। ਅੱਜ ਇਹਦੇ ਦਾਤ ਮਾਰਿਆ, ਸੱਤ ਜਣੇ ਉੱਥੇ ਬੈਠੇ ਆ, ਇਹ 'ਚ ਕਿੱਥੇ ਗਈ ਸਰਕਾਰ ਇਹਨਾਂ ਦੀ?
ਮਸਲਾ ਪਿੰਡ ਕੁੰਬੜਾ ਮੋਹਾਲੀ ਦਾ, ਜਿੱਥੇ ਕਿ ਦੋ ਨੌਜਵਾਨਾਂ ਦੇ ਉੱਤੇ ਕਾਤਲਾਨਾ ਹਮਲਾ ਹੁੰਦਾ। ਇੱਕ ਦੱਸਿਆ ਜਾ ਰਿਹਾ ਹਸਪੀਟਲਾਈਜ਼ਡ ਹੈ, ਦੂਸਰੇ ਦੀ ਮੌਤ ਹੋ ਗਈ ਸੀ। ਤਿੰਨ ਦਿਨਾਂ ਤੋਂ ਲਾਸ਼ ਰੱਖ ਕੇ ਪਰਿਵਾਰ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਅੱਜ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਬੰਦੇ ਗ੍ਰਿਫਤਾਰ ਕਰ ਲਏ ਗਏ ਨੇ, ਪਰਿਵਾਰ ਵੱਲੋਂ ਸ਼ਨਾਖਤ ਕੀਤੀ ਗਈ ਹੈ, ਬੱਚੇ ਦਾ ਅੰਤਿਮ ਸੰਸਕਾਰ ਹੋਵੇਗਾ। ਸੋ ਸਾਡੇ ਨਾਲ ਅਮਿਤੋਜ ਮਾਨ ਬਾਈ ਹੋਰੀ ਗੱਲਬਾਤ ਕਰਦੇ ਹਾਂ। ਭਾਜੀ, ਕਿਵੇਂ ਦੇਖਦੇ ਹੋ? ਤਿੰਨ ਦਿਨ ਤੋਂ ਬੈਠੇ ਸੀ, ਅੱਜ ਆਖਰ ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਬੰਦੇ ਗ੍ਰਿਫਤਾਰ ਹੋ ਗਏ, ਪਰਿਵਾਰ ਨੇ ਸਹਿਮਤੀ ਦੇ ਦਿੱਤੀ। ਇਹ ਹੁਣ ਜੋ ਮਾਹੌਲ ਹੈ, ਮਸਲਾ, ਇਹਨੂੰ ਕਿੱਦਾਂ ਦੇਖਦੇ ਹੋ? ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਇਸ ਚੀਜ਼ ਨੂੰ ਲੈ ਕੇ ਕਿੰਨੇ ਕੁ ਕੌਂਸ਼ੀਅਸ ਰਹਿਣਗੇ?
ਇਹ ਅੱਗੇ ਤੋਂ ਨਹੀਂ ਹੋਊਗਾ, ਇਹਦੀ ਕੀ ਗਰੰਟੀ ਹੈ? ਕੋਈ ਗਰੰਟੀ ਨਹੀਂ। ਅਸੀਂ ਤੁਹਾਡੇ ਤੁਸੀਂ ਉੱਥੇ ਖੜੇ ਸੀ ਜਦੋਂ ਮੈਂ ਖੜ ਕੇ ਪੁੱਛਿਆ ਇਹਨਾਂ ਤੋਂ ਕਿ ਤੁਸੀਂ ਗਰੰਟੀ ਤਾਂ ਲੈ ਨਹੀਂ ਸਕਦੇ, ਪਰ ਕੁਝ ਗੱਲਾਂ ਤਾਂ ਕਰ ਸਕਦੇ ਹੋ ਕਿ ਜਿੰਨੇ ਬੰਦੇ ਨੇ ਇਹਨਾਂ ਦੇ ਵਿੱਚ ਇੱਕ ਬੇਫਿਕਰੀ ਹੈ। ਬੇਫਿਕਰੀ ਕਿਉਂ ਹੈ? ਕਿਉਂਕਿ ਜਦੋਂ ਮਾਰ ਕੇ ਕਿਤੇ ਵੀ ਭੱਜ ਜਾਣ, ਕਿਸੇ ਨੂੰ ਕੁਝ ਪਤਾ ਨਹੀਂ, ਕਿਉਂਕਿ ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਹੁੰਦੀ ਹੈ ਉਹ ਇੱਥੋਂ ਦੇ ਆਧਾਰ ਕਾਰਡ, ਇੱਥੋਂ ਦੇ ਵੋਟਰ ਕਾਰਡ, ਇੱਥੋਂ ਦੇ ਰਾਸ਼ਨ ਕਾਰਡਾਂ ਦੇ ਹਿਸਾਬ ਨਾਲ ਹੁੰਦੀ ਹੈ।
ਦੋ ਪਤੇ ਆ ਉਹਨਾਂ ਦਾ, ਜਿਹੜਾ ਸਾਨੂੰ ਇੱਕ ਪਤਾ ਹੀ ਨਹੀਂ।
ਆ ਜਿਹੜਾ ਮੁੰਡਾ ਦੇ ਫੜੇ ਗਏ ਆ, ਇਹਨਾਂ ਦੇ ਵੀ ਦੋ ਦੋ ਕਾਰਡ ਨਿਕਲੇ ਨੇ, ਆਧਾਰ ਕਾਰਡ, ਦੋ ਵੋਟਰ ਕਾਰਡ। ਹੁਣ ਤੁਸੀਂ ਦੱਸੋ ਕਿਵੇਂ ਇਹਨਾਂ ਦਾ ਪਤਾ ਲਾ ਲੂਗੇ? ਇੱਕ ਆਮ ਮੁੰਡੇ ਆ ਅਠਾਰਾਂ ਅਠਾਰਾਂ ਸਾਲ ਦੇ ਕਿ ਸਤਾਰਾਂ ਸਾਲ ਦੇ, ਤੇ ਬਾਕੀ ਕੀ ਕਰਦੇ ਹੋਣਗੇ? ਆਹੀ ਅਸੀਂ ਕਹਿ ਰਹੇ ਸੀਗੇ, ਮੈਂ ਐਸਡੀਐਮ ਨੂੰ ਵੀ ਕਿਹਾ ਸੀਗਾ ਕਿ ਮੈਡਮ ਇਹ ਹੰਗਾਮੀ ਹਾਲਤ ਹੈ। ਹੰਗਾਮੀ ਹਾਲਤ ਮੀਨ ਕਿ ਐਕਸਟਰਾ, ਮਤਲਬ ਤੁਸੀਂ ਕਹਿ ਲਓ ਇੱਕ ਸਿਚੁਏਸ਼ਨ ਕ੍ਰੀਏਟ ਹੋਈ ਹੈ, ਉਹਦੇ ਕਰਕੇ ਇਹ ਹਾਲਤ ਹੈ। ਤਾਂ ਹੀ ਤੇ ਚੌਂਕ 'ਚ ਬੈਠੇ ਆ, ਲਾਸ਼ ਰੱਖੀ ਬੈਠੇ ਨੇ ਤਿੰਨ ਦਿਨਾਂ ਦੇ। ਇਸ ਹਾਲਤ ਦੇ ਵਿੱਚ ਅਸੀਂ ਥੋਤੋਂ ਸਾਰੀ ਸੰਗਤ ਇੱਕ ਡਿਮਾਂਡ ਕਰਦੇ ਹਾਂ, ਤੁਸੀਂ ਡੀਸੀ ਦੇ ਰਾਹੀਂ ਚੀਫ ਸੈਕਟਰੀ ਕੋਲੇ ਭੇਜ ਕੇ ਇਹ ਗੱਲ ਅੱਗੇ ਇਲੈਕਸ਼ਨ ਕਮਿਸ਼ਨ 'ਚ ਵੀ ਭੇਜੋ ਤੇ ਇੱਥੇ ਮੁੱਖ ਮੰਤਰੀ ਵੀ ਉਹਦੇ ਤੇ ਜਵਾਬ ਦੇਣ ਕਿ ਇਹਨਾਂ ਦੇ ਜੋ ਵੀ ਆਧਾਰ ਕਾਰਡ ਇੱਥੋਂ ਦੇ ਬਣੇ ਨੇ, ਜੋ ਵੀ ਇਹਨਾਂ ਦੇ ਵੋਟਰ ਕਾਰਡ ਨੇ, ਉਹਨਾਂ ਨੂੰ ਕੈਂਸਲ ਕੀਤਾ ਜਾਵੇ। ਇਹਨਾਂ ਦਾ ਜੋ ਰਾਸ਼ਨ ਕਾਰਡ ਨੇ, ਇਹਨਾਂ ਦੇ ਜੋ ਓਰੀਜਨਲ ਨੇ, ਜਿੱਥੋਂ ਇਹ ਆਏ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਇਹਦਾ ਫਾਇਦਾ ਕੀ ਹੋਊਗਾ ਕਿ ਇੱਥੇ ਕਰਕੇ ਕੁਝ ਅਗਰ ਜਾਂਦੇ ਨੇ ਤਾਂ ਇਹਨਾਂ ਨੂੰ ਉੱਥੋਂ ਫੜ ਕੇ ਲਿਆਂਦਾ ਜਾ ਸਕਦਾ ਹੈ। ਅਦਰਵਾਈਜ਼ ਇੱਥੇ ਪਿੰਡ 'ਚ, ਕੁੰਬੜਾ ਪਿੰਡ 'ਚ ਇੱਕ ਮੁੰਡੇ ਦੇ ਦਾਤ ਮਾਰਿਆ ਸੀ ਧੌਣ ਤੇ, ਉਹ ਵੈਜੀਟੇਬਲ ਹੋਇਆ ਪਿਆ, ਕੋਮਾ 'ਚ ਹੈ, ਡੇਢ ਸਾਲ ਦਾ। ਦਸ ਬੰਦੇ ਸੀਗੇ, ਉਹਨਾਂ ਚੋਂ ਸਿਰਫ ਤਿੰਨ ਫੜੇ ਗਏ ਨੇ, ਸੱਤ ਯੂਪੀ 'ਚ ਨੇ ਔਰ ਖੁੱਲ ਕੇ ਪੋਸਟਾਂ ਪਾ ਰਹੇ ਨੇ, ਕੋਈ ਉਹਨਾਂ ਨੂੰ ਫੜ ਨਹੀਂ ਰਿਹਾਗਾ। ਇਹ ਕਿਉਂ ਫੜ ਲਏ? ਤੁਹਾਨੂੰ ਵੀ ਪਤਾ ਹੈ ਕਿ ਇੱਥੇ ਬੈਠੇ ਸੀ ਆਪਾਂ, ਨਹੀਂ ਤਾਂ ਫੜੇ ਇਹ ਵੀ ਨਹੀਂ ਜਾਣੇ ਸੀ। ਹੁਣ ਅਗਲਿਆਂ ਨੂੰ, ਹਾਂਜੀ ਦੱਸੋ ਦੱਸੋ।
ਜਿਹੜੇ ਸੱਤ ਫੜੇ ਜੀ, ਜਿਹੜੇ ਸੱਤ ਫੜੇ ਨਹੀਂ ਗਏ, ਉਹਨਾਂ ਕਰਕੇ ਤੁਹਾਨੂੰ ਲੱਗਦਾ ਵੀ ਅੱਗੇ ਫੇਰ ਆ ਤਿੰਨ ਹੋਰ ਨਵੇਂ ਆ ਗਏ, ਇਹਨਾਂ ਤੋਂ ਬਾਅਦ ਦੋ ਚਾਰ ਹੋਰ ਨਵੇਂ ਆਣਗੇ, ਉਹਨਾਂ ਨੂੰ ਪਤਾ ਵੀ ਕਾਰਵਾਈ ਤਾਂ ਕੋਈ ਹੋਣੀ ਨਹੀਂ?
ਇਹਨਾਂ ਦਾ ਪਿੰਡ ਹੈ ਜਗਤਪੁਰਾ, ਇਹਨਾਂ ਦਾ ਮਸਲਾ ਸੀ, ਤੁਸੀਂ ਵੀ ਗਏ ਸੀ ਉੱਥੇ।
ਜੀ।
ਆਪਾਂ ਜਦੋਂ ਬਾਹਰ ਨਿਕਲੇ ਸੀ, ਉਹ ਤੁਹਾਨੂੰ ਪੰਜਾਬ ਲੱਗਦਾ ਸੀਗਾ? ਉਹ ਪੁਲ ਤੋਂ ਅੱਗੇ ਜਾਂਦੇ ਜਦੋਂ ਆਪਾਂ ਮੇਨ ਸੜਕ ਤੋਂ, ਲੱਗਦਾ ਨਾ ਬਿਹਾਰ ਹੈ। ਸਾਨੂੰ ਕੋਈ ਪ੍ਰੋਬਲਮ ਨਹੀਂ, ਬਿਹਾਰ ਵੀ ਸਾਡਾ ਹੈ। ਇਹਨਾਂ ਨੂੰ ਪੁੱਛੋ, ਇਹਨਾਂ ਦੇ ਉੱਥੇ ਦਸ ਗਿਆਰਾਂ ਤੋਂ ਬਾਅਦ, ਦਸ ਗਿਆਰਾਂ ਵੱਜ ਜਾਂਦੇ ਜਦੋਂ, ਬਾਰਾਂ ਵੱਜ ਜਾਂਦੇ ਲੇਟ ਤੋਂ ਲੇਟ, ਉਸ ਤੋਂ ਬਾਅਦ ਪੁਲਿਸ ਉੱਥੇ ਜਾਂਦੀ ਨਹੀਂਗੀ। ਐਡੇ ਐਡੇ ਦਾਤ ਲੈ ਕੇ ਸ਼ਰੇਆਮ ਤੁਰ ਫਿਰ ਰਹੇ ਨੇ। ਔਰ ਉਹ ਆ ਜਿਹੜੀ ਤੁਹਾਡੀ ਬੜੈਲ ਜੇਲ੍ਹ ਹੋ ਗਈ, ਫਲਾਨਾ ਹੋ ਗਿਆ, ਇਹਦੇ ਨੇੜੇ ਤੇੜੇ ਜੋ ਲੁੱਟਾਂ ਖੋਹਾਂ ਹੋ ਰਹੀਆਂ ਨੇ, ਇਹੀ ਸਭ ਕਰ ਰਹੇ ਨੇ।
ਇਹ ਦਾਤਾਂ ਵਾਲਾ ਕਲਚਰ ਸਾਡਾ ਹੈ। ਫਿਰ ਆ ਮੁੰਡਾ ਸੀਗਾ ਇਸੇ ਕੁੰਬੜਾਂ ਦਾ ਹੀ, ਉਹ ਆਂਦਾ ਮੈਂ ਇਹਨਾਂ ਨੂੰ ਕਿਹਾ, ਸਾਡੇ ਘਰ ਦੇ ਨਾਲ ਸੀ, ਆਂਦਾ ਨੀਕਰ ਪਾ ਕੇ ਬੰਦਾ ਬੈਠਾ ਇੱਕ, ਨਾ ਥੱਲੇ ਕੁਛ ਨਾ ਉੱਤੇ ਕੁਛ, ਕੱਲੀ ਨੀਕਰ ਪਾਈ ਆ, ਬੀੜੀ ਮੂੰਹ 'ਚ ਹੈ ਤੇ ਉੱਚੀ ਉੱਚੀ ਗਾਣੇ ਲਾਏ ਨੇ। ਆਂਦਾ ਮੈਂ ਕਿਹਾ ਯਾਰ ਸਾਡਾ ਘਰ ਨਾਲ ਹੈ, ਬੰਦ ਕਰ ਇਹਨੂੰ। ਆਂਦਾ ਨਹੀਂ ਕਰਦਾ, ਵੀਹ ਜਣੇ ਨਾਲ ਖੜ ਗਏ ਆ ਕੇ, ਮੰਨਿਆ ਨਹੀਂ।
ਮਿੰਨਤ ਕਰੇ ਤੇ ਵੀ ਨਹੀਂ ਮੰਨਿਆ।
ਉਹ ਆਂਦਾ ਫਿਰ ਦਸ ਬਾਰਾਂ ਮੈਂ ਹੋਰ ਸੱਦੇ, ਫਿਰ ਭੱਜ ਗਏ। ਕੀ ਹਰ ਥਾਂ ਤੇ ਐਂ ਕਰਾਂਗੇ?
ਅੱਗੇ ਸਰਦਾਰ ਘੂਰੀ ਤੋਂ ਡਰ ਜਾਂਦੇ ਸੀ ਜੀ ਪਹਿਲਾਂ।
ਮੈਂ ਉਹ ਕੱਲ ਲੇਡੀ ਨੇ ਦੱਸਿਆ ਇੱਥੇ ਖੜ ਕੇ, ਉਹਦੀ ਅਸੀਂ ਫੁੱਟਪਾਥ ਤੇ ਤੁਰਦੇ, ਬਿਲਡਿੰਗ ਦੀ ਲੇਡੀ ਸੀਗੀ, ਕਿਸੇ ਬਿਲਡਿੰਗ ਚੋਂ ਉੱਤਰ ਕੇ ਆਈ ਸੀ ਵਿਚਾਰੀ, ਅੱਛੀ ਨੇਕ ਲੇਡੀ ਸੀ।
ਜੀ ਜੀ
ਉਹਦੀ ਅੱਗੇ ਅਸੀਂ ਫੁੱਟਪਾਥ ਤੇ ਜਾਂਦੀਆਂ ਸੀ ਤਾਂ ਜਦੋਂ ਵਿੱਚ ਵੱਜਦੇ ਵੱਜਦੇ ਨਹੀਂ ਸੀ, ਉੱਤੇ ਪਾਸੇ ਹੋ ਜਾਂਦੇ ਸੀ, ਜਿਵੇਂ ਆਪਾਂ ਵੀ ਹੁੰਨੇ ਆ, ਸਾਹਮਣੇ ਉਹ ਲੇਡੀ ਆ ਰਹੀ ਆ, ਆਪਾਂ ਜਗ੍ਹਾ ਦਿੰਨੇ ਆ ਕਿ ਬਜ਼ੁਰਗ ਬੁੜੀ ਔਰਤ ਆ ਰਹੀ ਹੈ।
ਜੀ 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 ਸਤਿਕਾਰ ਜੀ।
ਆਂਦੀ ਇਹ ਹੁਣ ਸਿੱਧੇ ਮੋਢਾ ਮਾਰਦੇ ਨੇ ਵਿੱਚ ਆ ਕੇ। ਆਹ ਹਾਲ ਹੋ ਗਿਆ। ਪਹਿਲਾਂ ਲੋਕ ਛਿਪ ਕੇ ਢਿੱਡ 'ਚ ਚਾਕੂ ਵੱਜਦੇ ਸੀ, ਹੁਣ ਗਨ ਤਰ੍ਹਾਂ ਦੇ ਵੱਜ ਰਹੇ ਨੇ। ਕੱਲ ਨੂੰ ਇਹ ਕਿਲਿੰਗ ਜਿਹੜੀ ਇੱਕ ਹੋਈ ਹੈ, ਮਾਸ ਵੀ ਹੋ ਸਕਦੀ ਹੈ।
ਬਾਈ ਫਿਰ ਤੁਸੀਂ ਸਿਖਾਤਾ ਆਪਣੇ ਬੱਚਿਆਂ ਨੂੰ ਵੀ ਬੇਟਾ ਅੱਖਾਂ ਨੀਵੀਆਂ ਕਰਕੇ ਤੁਰਨਾ ਹੈ, ਧੌਣ ਗੱਡ ਕੇ ਥੱਲੇ ਤੁਰਨਾ ਹੈ ਤੇ ਧਿਆਨ ਰੱਖਣਾ, ਸ਼ੱਕ ਦੀ ਨਿਗਾਹ ਸਾਰਿਆਂ ਤੇ ਰੱਖਣੀ ਹੈ। ਸਿਖਾਤਾ ਬੱਚਿਆਂ ਨੂੰ ਆਪਣੇ ਨੂੰ?
ਇਹ ਤਾਂ ਸਿਖਾਉਣਾ ਹੀ ਪੈਣਾ ਜੀ। ਹੁਣ ਦੇਖੋ ਸਰਕਾਰ ਇਹ ਸੌ ਰੁਪਏ ਦੀ ਟਿਕਟ ਲੈ ਕੇ ਆ ਰਹੇ ਆ, ਆ ਇੱਥੋਂ ਬੱਸਾਂ ਚੱਲਦੀਆਂ ਨੇ ਯੂਪੀ ਨੂੰ, ਬਿਹਾਰ ਨੂੰ, ਇਹ ਰਾਤੋਂ ਇੱਥੋਂ ਚੱਲਦੀਆਂ ਨੇ, ਉੱਥੇ ਬੰਦੇ ਛੱਡਦੀਆਂ ਨੇ, ਉੱਥੋਂ ਨਵੇਂ ਬੰਦੇ ਚੱਕ ਕੇ ਲੈ ਜਾਂਦੀਆਂ। ਇਹਨੂੰ ਕੋਈ ਰੋਕ ਟੋਕ ਹੈਗਾ? ਕੌਣ ਆ ਰਿਹਾ, ਕੌਣ ਜਾ ਰਿਹਾ, ਸਰਕਾਰ ਕੋਲ ਕੋਈ ਡਾਟਾ ਹੈਗਾ ਇਹਨਾਂ ਦਾ? ਇਹ ਆਨੇ ਆ ਰਾਤੋਂ ਰਾਤ ਇਹ ਨਿਕਲ ਜਾਂਦੇ ਆ, ਜਿੰਨਾ ਦੋ ਨੰਬਰ ਦਾ ਕੰਮ ਦਾਤ ਕੁਛ ਕੀਤਾ, ਜਿਹੜੇ ਇੱਥੇ ਕਾਂਡ ਕਰਦੇ ਆ ਉਹ ਬੱਸ 'ਚ ਚੜ੍ਹ ਜਾਂਦੇ, ਸਰਕਾਰ ਰੋਕਦੀ ਹੈ, ਚੈੱਕ ਕਰਦੀ ਹੈ ਸਰ ਬੱਸਾਂ 'ਚ ਕੌਣ ਆ ਰਿਹਾ ਕੌਣ ਜਾ ਰਿਹਾ, ਰਾਤਾਂ ਨੂੰ ਜਾ ਰਹੀਆਂ, ਠੀਕ ਹੈ ਨਾ। ਹੁਣ ਸਾਨੂੰ ਤਾਂ ਇਹੀ ਕੰਮ ਕਰਨਾ ਪੈਣਾ ਨਾ, ਇਹ ਚੀਜ਼ਾਂ ਬਾਰੇ ਆਪਣੇ ਬੱਚਿਆਂ ਨੂੰ ਸਿਖਾਉਣਾ ਹੀ ਪੈਣਾ। ਇਹਨਾਂ ਦੀ ਆਬਾਦੀ ਬਣਦੀ ਜਾ ਰਹੀ ਹੈ, ਅਸੀਂ ਘੱਟ ਗਿਣਤੀ ਹੁੰਦੇ ਜਾ ਰਹੇ ਆਪਣੇ ਪੰਜਾਬ 'ਚ।
ਸ਼ੇਰਾ, ਆਪਾਂ ਅੱਖ ਥੱਲੇ ਕਰਕੇ ਬੱਚਿਆਂ ਨੂੰ ਕਿਉਂ ਸਮਝਾਈਏ ਕਿ ਸਾਡੇ ਪੰਜਾਬ ਵਾਲੇ ਇਹ ਕਰਦੇ ਰਹੇ ਨੇ? ਕੀ ਸਾਡੇ ਪੰਜਾਬ ਵਾਲੇ ਅੱਖ ਚੱਕ ਕੇ ਆਪਦੇ ਆ, ਜਿਵੇਂ ਅੱਜ ਗੱਲ ਕੀਤੀ ਸੀ ਪ੍ਰਸ਼ਾਸਨ ਵਾਲਿਆਂ ਨੂੰ, ਅਸੀਂ ਕਹਿ ਨਹੀਂ ਸਕਦੇ ਕਿ ਆ ਕਰੋ। ਆ ਜਿਹੜੇ ਐਮਐਲਏ ਬੈਠੇ ਨੇ, ਇਹ ਪਤਾ ਕਿਉਂ ਰੌਲਾ ਪਾਉਂਦੇ ਨੇ? ਕਿ ਢਾਈ ਹਜ਼ਾਰ ਵੋਟ ਜਿਹੜੀ ਕੁੰਬੜਾਂ 'ਚ ਬਣੀ ਉਹ ਤਾਂ ਇੱਕ ਮੁੱਠ ਹੋ ਕੇ ਭੁਗਤੂਗੀ, ਤੇ ਜਿਹੜੀ ਦੂਜੀ ਢਾਈ ਹਜ਼ਾਰ ਆ ਉਹ ਵੰਡੀ ਜਾਊਗੀ। ਇਸੇ ਲਈ ਕਰਦੇ ਨੇ ਨਾ। ਤਾਂ ਅਸੀਂ ਸਾਰੇ ਇਕੱਠੇ ਨਹੀਂ ਹੋ ਸਕਦੇ? ਸਾਥੋਂ ਜ਼ਿਆਦਾ ਨੇ ਉਹ।
ਹੋ ਜਾਂਦੇ ਜੀ ਇਕੱਠੇ, ਲੱਗਦਾ ਤੁਹਾਨੂੰ?
ਤੇ ਹੋਣਾ ਪਊਗਾ ਸ਼ੇਰਾ। ਮਰਦੇ ਕਿ ਇਹਨਾਂ ਦਾ ਪਿੰਡ ਸਾਰਾ ਜਦੋਂ ਰੌਲਾ ਪਿਆ, ਇਹਨਾਂ ਦੇ ਘਰਾਂ 'ਚ ਡੇਢ ਡੇਢ ਸੌ ਵੋਟ ਬਣਾ ਰਹੇ ਸੀ, ਸਾਰੇ ਇਕੱਠੇ ਹੋ ਗਏ। ਅਦਰਵਾਈਜ਼ ਚਾਰ ਪਾਰਟੀਆਂ ਨੇ ਉੱਥੇ, ਤਾਂ ਮਰਦੇ ਹੀ ਇਕੱਠੇ ਹੋ ਜੋ। ਹੁਣ ਨਹੀਂ ਇਕੱਠੇ ਹੋਏ ਇੱਥੇ। ਪਹਿਲੇ ਦਿਨ ਕਿੰਨੇ ਕ ਬੰਦੇ ਸੀ? ਤੁਸੀਂ ਤਾਂ ਹੈਗੇ ਸੀ, ਕਿੰਨੇ ਕ ਬੰਦੇ ਸੀ ਆਪਾਂ? ਹੁਣ ਆ ਗਏ ਨਾ। ਸੋ ਮਸਲਾ ਇਹ ਆ, ਮਰਦੇ ਕੀ ਨਾ ਕਰਦੇ, ਹੁਣੇ ਕਰ ਲੋ, ਨਹੀਂ ਤਾਂ ਜਮਾ ਮਾਰੇ ਜਾਉਂਗੇ। ਅਸੀਂ ਸਿਰਫ ਇੰਨਾ ਕਹਿ ਰਹੇ ਕਿ ਪੰਜਾਬ ਨੂੰ ਪੰਜਾਬ ਰਹਿਣ ਦਿਓ, ਅਸੀਂ ਉਹਨਾਂ ਦੇ ਪ੍ਰਦੇਸ਼ਾਂ ਨੂੰ ਨਹੀਂ ਬਦਲ ਰਹੇ। ਆ ਹਿਮਾਚਲ ਵਾਲਿਆਂ ਨੇ ਕਾਨੂੰਨ ਬਣਾਤਾ ਕਿ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ, ਆਧਾਰ ਕਾਰਡ ਨਹੀਂ ਬਣਾ ਸਕਦੇ, ਵੋਟਰ ਨਹੀਂ ਬਣਾ ਸਕਦੇ। ਸਾਡੇ ਦੇ ਸਾਡੇ ਸੂਬੇ 'ਚ ਕਿਉਂ ਨਹੀਂ ਹੋ ਸਕਦਾ? ਕੀ ਹਾਲ ਹੈ ਸਾਡਾ?
ਸਾਡੀ ਡੈਮੋਗ੍ਰਾਫੀ ਚੇਂਜ ਕੀਤੀ ਜਾ ਰਹੀ ਹੈ ਤੇ ਅਸੀਂ ਚੁੱਪ ਬੈਠੇ ਹਾਂ। ਦੋ ਦੋ ਆਧਾਰ ਕਾਰਡ, ਦੋ ਦੋ ਵੋਟਰ ਲਿਸਟਾਂ 'ਚ ਨਾ, ਇਹ ਕਿਵੇਂ ਹੋ ਰਿਹਾ? ਇਹ ਕਿਹੜਾ ਕਾਨੂੰਨ ਹੈ? ਹੁਣ ਤੁਹਾਡੇ ਨਾਲ ਸਾਹਮਣੇ ਕਾਨੂੰਨ ਦੀ ਗੱਲ ਕੀਤੀ ਮੈਂ ਇਹਨਾਂ ਨਾਲ ਕਿ ਜਿਹੜੀਆਂ ਵੋਟਾਂ ਬਣੀਆਂ ਹੋਈਆਂ, ਜਿੱਥੇ ਇਹਨਾਂ ਦੇ ਆਧਾਰ ਕਾਰਡ ਹੈਗੇ ਨੇ, ਉਹ ਮੰਨੋ, ਇੱਥੋਂ ਵਾਲਾ ਕੈਂਸਲ ਕਰੋ। ਕਿਉਂ ਨਹੀਂ ਕਰ ਸਕਦੇ? ਚੀਫ ਮਿਨਿਸਟਰ ਕੀ ਨਹੀਂ ਕਰ ਸਕਦਾ? ਔਰ ਜਿਹੜਾ ਲੀਗਲ ਤੁਸੀਂ ਨਹੀਂ ਕਰ ਸਕਦੇ, ਇਲੈਕਸ਼ਨ ਕਮਿਸ਼ਨ ਨੂੰ ਭੇਜਣਾ, ਰਿਕੁਐਸਟ ਲਿਖ ਕੇ ਭੇਜੋ। ਕਿਉਂ ਨਹੀਂ ਭੇਜਦੇ? ਹੰਗਾਮੀ ਹਾਲਤ ਹੈ।
ਉਹ ਕਹਿੰਦੇ ਸਾਡੇ ਆਧਾਰ ਅਧਿਕਾਰ ਖੇਤਰ ਦੇ ਵਿੱਚ ਕੁਝ ਗੱਲਾਂ ਹੈ ਨਹੀਂ ਜੀ।
ਕੀਤਾ ਕੀ ਹੈ ਯਾਰ? ਅਧਿਕਾਰ ਖੇਤਰ ਦੇ ਕਿਹਦੇ ਹੈ ਨਹੀਂ? ਐਸਡੀਐਮ ਦੇ ਹੈ ਨਹੀਂ, ਡੀਸੀ ਦੇ ਹੈਗੀਆਂ ਕੁਛ, ਡੀਸੀ ਦੇ ਹੈ ਨਹੀਂ ਤਾਂ ਚੀਫ ਸੈਕਟਰੀ ਦੇ ਹੈਗੀਆਂ, ਚੀਫ ਸੈਕਟਰੀ ਦੇ ਹੈ ਨਹੀਂ ਤਾਂ ਮੁੱਖ ਮੰਤਰੀ ਦੇ ਹੈਗੀਆਂ। ਤੇ ਜਿਹੜੀਆਂ ਸੈਂਟਰ 'ਚ ਜਾਂ ਇਲੈਕਸ਼ਨ ਕਮਿਸ਼ਨ ਦੇ ਲਿਖ ਕੇ ਭੇਜ ਦਿਓ ਰეკਮੈਂਡੇਸ਼ਨ। ਕਿੰਨਾ ਕੁ ਚਿਰ ਲੱਗਦਾ? ਆ ਇਲੈਕਸ਼ਨ ਦੀ ਕੋਈ ਗੱਲ ਹੋਵੇ ਤਾਂ ਫੱਟ ਹੋ ਜਾਂਦਾ। ਆ ਲਿਫਟਿੰਗ ਦਾ ਮਸਲਾ ਸੀ, ਝੋਨਾ ਚੱਕਿਆ ਨਹੀਂ ਜਾ ਰਿਹਾ ਸੀ। ਜਿੱਥੇ ਚਾਰ ਇਲੈਕਸ਼ਨ ਹੋ ਰਹੇ ਆ ਉੱਥੇ ਚੱਕਿਆ ਗਿਆ, ਇਹ ਕਿਵੇਂ ਹੋ ਗਿਆ ਵੀ?
ਤੁਸੀਂ ਇਹ ਸਮਝਦੇ ਵੀ ਸਰਕਾਰਾਂ ਨੂੰ ਉਦੋਂ ਹੀ ਕਦਮ ਚੱਕਣੇ ਪੈਂਦੇ ਜਦੋਂ ਉਹਨਾਂ ਕੋਲ ਸ਼ਿਕਾਇਤੀ ਲਿਖਤੀ ਆਉਣ ਜਾਂ ਆਉਣ, ਜਾਂ ਫਿਰ ਉਹ ਸੋਸ਼ਲ ਮੀਡੀਆ ਤੇ ਦੇਖ ਕੇ ਵੀ ਇਹ ਇਹਨਾਂ ਦੇ ਉੱਤੇ ਕੋਈ ਕਦਮ ਚੱਕ ਸਕਦੇ? ਸਰਕਾਰ ਕਿਉਂ ਨਹੀਂ ਕਰਦੀ?
ਮੈਂ ਕਿਹਾ ਸੋ ਮੋਟੋ ਹੁੰਦਾ ਹੈ ਨਾ, ਅਦਾਲਤਾਂ ਵੀ ਲੈਂਦੀਆਂ ਨੇ।
ਜੀ?
ਇਹ ਸਰਕਾਰ ਕਿਉਂ ਨਹੀਂ ਕਰਦੀ ਆਪਣੇ ਆਪ? ਔਰ ਹੁਣ ਤਾਂ ਅਸੀਂ ਕਹਿ ਤਾ, ਰੌਲਾ ਪਾਤਾ ਪੰਜਾਬੀਆਂ ਨੇ ਆ ਕੇ, ਪਿੰਡ ਪਿੰਡ 'ਚ ਆਵਾਜ਼ ਉੱਠੀ, ਸ਼ਹਿਰ ਸ਼ਹਿਰ 'ਚ, ਹੁਣ ਤਾਂ ਕਰ ਲੋ। ਤੇ ਜੇ ਹੁਣ ਵੀ ਨਹੀਂ ਕਰਦੇ ਤਾਂ ਫਿਰ ਭਾਈ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ, ਤੁਹਾਡੇ ਕੈਮਰੇ ਰਾਹੀਂ ਵੀ ਮਾਣ ਹੈ, ਜਿਹੜਾ ਨਹੀਂ ਕਰਦਾ ਫਿਰ ਕਰੋ ਉਹਨਾਂ ਨਾਲ ਉਵੇਂ ਜੋ ਉਹਨਾਂ ਦਾ ਬਣਦਾ, ਫਿਰ ਡਿਜ਼ਰਵ ਕਰਦੇ ਨੇ ਉਹ।
ਇਹ ਤਾਂ ਮੋਹਾਲੀ ਹੈ ਜੀ, ਇੱਥੇ ਤਾਂ ਇੰਡਸਟਰੀ ਬਹੁਤ ਹੈ, ਚਲੋ ਬਹੁਤ ਜ਼ਿਆਦਾ ਪ੍ਰਵਾਸੀ ਆ ਗਏ ਜੀ।
ਆ ਵੀ ਦੁੱਖ ਦੀ ਗੱਲ ਹੈ ਕਿ ਰਾਜਧਾਨੀ ਹੈ ਮੋਹਾਲੀ, ਚੰਡੀਗੜ੍ਹ, ਉੱਥੇ ਆ ਹੋ ਰਿਹਾ ਤੇ ਬਾਕੀ ਮੋਗਾ, ਮੁਕਤਸਰ, ਹੋਰ ਦਸੂਆ, ਮੁਕੇਰੀਆਂ, ਕਪੂਰਥਲੇ, ਜਲੰਧਰ, ਲੁਧਿਆਣੇ ਕੀ ਹੋ ਰਿਹਾ?
ਜੀ। ਉਹ ਕਹਿੰਦੇ ਵੀ ਹਲੇ ਕਿਹੜਾ ਅੱਗ ਸਾਡੇ ਤੱਕ ਆਈ ਹੈ, ਅਜੇ ਤਾਂ ਅੱਗ ਦੂਰ ਹੈ, ਮੋਹਾਲੀ ਹੈ। ਉਹਨਾਂ ਨੂੰ ਕੀ ਕਹੋਗੇ ਫਿਰ?
ਆ ਗਈ ਨਾ ਇੱਥੋਂ ਤੱਕ ਤਾਂ ਕਿਰਚ, ਪਹਿਲਾਂ ਚੋਰੀਆਂ ਤੋਂ, ਫਿਰ ਢਿੱਡ 'ਚ ਮਾਰਨ ਤੋਂ, ਹੁਣ ਗਲੇ ਤੇ ਮਾਰਨ ਤੇ ਆ ਗਈ ਨਾ।
ਜੀ
ਫਿਰ ਇਹ ਕਿੰਨੀ ਕੁ ਦੂਰ ਆ? ਇੱਥੇ ਬਿਲਡਿੰਗ ਦੀ ਲੇਡੀ ਸੀ ਇੱਥੇ ਖੜੀ ਸੀ ਜਿਹੜੀ, ਤੁਸੀਂ ਇੱਥੇ ਸਬਜ਼ੀ ਇੱਥੇ ਆ ਨਾ, ਠੇਕਾ ਹੈ ਇੱਕ ਪਰੇ ਜਾ ਕੇ, ਰਾਤ ਨੂੰ ਉੱਥੋਂ ਦੀ ਕੋਈ ਲੰਘ ਕੇ ਵਿਖਾ ਦੇ ਲੇਡੀ, ਪੰਜਾਹ ਤੋਂ ਸੱਠ ਬੰਦੇ ਸ਼ਰਾਬ ਪੀ ਕੇ ਡਿੱਗੇ ਪਏ ਹੁੰਦੇ ਆ ਉੱਥੇ ਆਹ ਠੇਕਾ ਨਾਲ।
ਜੀ। ਅੱਛਾ ਜੀ।
ਕੱਲ ਉਹ ਬੰਦੇ ਆਏ ਆਂਦੇ ਚੱਲੋ ਬਾਈ ਜੀ ਅਸੀਂ ਜਾ ਨਹੀਂ ਸਕੇ, ਯੂਨੀਵਰਸਿਟੀ ਜਾਣਾ ਸੀ। ਆਹ ਠੇਕਾ ਹੈ ਨਾਲ। ਇਹ ਕਿੱਥੇ ਹੋ ਰਿਹਾ? ਇਹ ਇਹ ਚੰਡੀਗੜ੍ਹ ਰਾਜਧਾਨੀ 'ਚ ਹੋ ਰਿਹਾ, ਤਾਂ ਬਾਕੀ ਥਾਵਾਂ ਤੇ ਅੰਦਾਜ਼ਾ ਲਾ ਲਓ ਕੀ ਹੋ ਰਿਹਾ ਹੋਊਗਾ। ਔਰ ਹਰ ਥਾਂ ਤੇ ਸਾਡੇ ਮੁੰਡੇ ਇਕੱਠੇ ਹੋ ਕੇ ਜਾਣਗੇ, ਡੰਡੇ ਫੜ ਕੇ ਜਾਣਗੇ, ਫੇਰ ਹੀ ਹੋਊਗਾ। ਇਹ ਸਾਡਾ ਪ੍ਰਸ਼ਾਸਨ ਕੀ ਕਰ ਰਿਹਾ?
ਅਗਲੇ ਕਹਿਣਗੇ ਵੀ ਸ਼ਰਾਬ ਪੀ ਕੇ ਡਿੱਗਣਾ ਥੋੜੇ ਕਾਨੂੰਨ, ਕੋਈ ਕਾਨੂੰਨ ਦੀ ਉਲੰਘਣਾ, ਸ਼ਰਾਬ ਪੀ ਕੇ ਗੱਡੀ ਨਹੀਂ ਚਲਾ ਸਕਦੇ, ਸ਼ਰਾਬ ਪੀ ਕੇ ਕੋਈ ਕ੍ਰਾਈਮ ਨਹੀਂ ਕਰ ਸਕਦੇ, ਜੇ ਡਿੱਗੇ ਪਏ ਡਿੱਗੇ ਰਹਿਣ, ਕਿਸੇ ਨੂੰ ਕੀ ਦਿੱਕਤ ਹੈ?
ਕਿਸੇ ਦੇ ਉੱਤੇ ਵੀ ਡਿੱਗਣਗੇ, ਕਮੈਂਟ ਦੇ ਦੇਣਗੇ, ਤੁਹਾਡੇ ਲੇਡੀ ਜਾ ਰਹੀ ਹੈ ਉਹਦੇ ਬਾਰੇ ਕੋਈ ਪੁੱਠਾ ਸਿੱਧਾ ਬੋਲ ਦੇਣਗੇ, ਦੱਸੋ ਇਹਦੇ ਤੇ ਕੀ ਆਫੈਂਸ ਲੱਗੂਗਾ? ਕਿਸੇ ਨੂੰ ਕੀ ਪਤਾ? ਕਹਿਣਗੇ ਸਬੂਤ ਲਿਆਓ ਜੀ।
ਹੂੰ
ਆਹ ਤਾਂ ਪੱਟ ਤਾਂ ਬੜੀ ਜਲਦੀ, ਹੁਣ ਆਹ ਸੜਕ ਵੀ ਖੋਲ ਦੇਣਗੇ। ਬਾਕੀ ਵੀ ਲਾ ਐਂਡ ਆਰਡਰ ਦੇ ਮਸਲੇ ਨੇ। ਅੱਜ ਜਿਹਦੇ ਦਾਤ ਮਾਰਿਆ, ਸੱਤ ਜਣੇ ਉੱਥੇ ਬੈਠੇ ਆ, ਇਹ ਚ ਕਿੱਥੇ ਗਈ ਸਰਕਾਰ ਇਹਨਾਂ ਦੀ? ਬਾਕੀ ਗੱਲਾਂ 'ਚ ਕਿੱਥੇ ਗਈ? ਇਹ ਚੀਜ਼ਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ। ਪਰ ਮੈਂ ਇਹਨਾਂ ਸਾਰਿਆਂ ਨੂੰ ਵੀ ਕਹੂੰਗਾ ਤੇ ਤੁਹਾਡੇ ਕੈਮਰੇ ਰਾਹੀਂ ਬਾਕੀ ਬੰਦਿਆਂ ਨੂੰ ਵੀ, ਇਹ ਲੀਡਰਾਂ ਨੇ ਐਂ ਕਰਨਾ ਜਿਵੇਂ ਕਰਦੇ ਰਹੇ ਆ। ਜਿੰਨਾ ਚਿਰ ਅਸੀਂ ਨਹੀਂ ਸੁਧਰਾਂਗੇ, ਜਦੋਂ ਇਹ ਆਉਣ ਇਹਨਾਂ ਤੋਂ ਪੁੱਛੀਏ, ਦੱਸੋ ਕਿਉਂ ਨਹੀਂ ਕੀਤਾ ਆਹ। ਜੇ ਅਸੀਂ ਨਹੀਂ ਕੁਝ ਕਰਾਂਗੇ ਫਿਰ ਕੱਖ ਨਹੀਂ ਹੋਣਾ। ਇਹ ਲੋਕਾਂ ਨੂੰ ਉੱਠਣਾ ਪੈਣਾ, ਜਿਵੇਂ ਹੁਣ ਉੱਠੇ। ਤੁਸੀਂ ਆਪਦੇ ਪਿੰਡਾਂ ਸ਼ਹਿਰਾਂ 'ਚ ਨਹੀਂ ਉੱਠ ਸਕਦੇ? ਤੁਸੀਂ ਇਹਨਾਂ ਨੂੰ ਪੁੱਛ ਨਹੀਂ ਸਕਦੇਗੇ ਕਿ ਦੱਸ ਭਾਈ ਆਹ ਚੀਜ਼ ਸਾਨੂੰ ਨਹੀਂ ਚਾਹੀਦੀ, ਐਂ ਕਰ? ਦੋ ਮਿੰਟ 'ਚ ਕਰਦੇ ਨੇ ਜਦੋਂ ਲੋਕ ਉੱਠਣ। ਆਪਾਂ ਦਿੱਲੀ 'ਚ ਨਹੀਂ ਮਨਾ ਲਈ ਗੱਲ, ਸੈਂਟਰ ਤੋਂ ਮਨਾ ਲਈ। ਆ ਸਿੰਘੂ ਬਾਰਡਰ ਤੇ ਤੇ ਟਿਕਰੀ ਤੇ ਬਹਿ ਗਏ ਸੀ ਜਾ ਕੇ, ਤੇ ਇੱਥੇ ਆਪਦੇ ਸਟੇਟ 'ਚ ਨਹੀਂ ਕਰਾ ਸਕਦੇ ਯਾਰ ਅਸੀਂ।
ਪਰ ਜੇ ਆਪਣੇ ਪਿੰਡ ਵਿੱਚ ਕਈ ਵਾਰੀ ਕੋਈ ਕਿਸੇ ਦੇ ਖਿਲਾਫ ਆਵਾਜ਼ ਚੁੱਕਦਾ, ਗਲਤ ਦੇ ਖਿਲਾਫ, ਚਾਰ ਘੜਾਮਾ ਚੌਧਰੀ ਉਹਦੀ ਜ਼ਮਾਨਤ ਕਰਾ ਲਿਆਉਂਦੇ ਜੀ।
ਤੇ ਫਿਰ ਹੁਣ ਉਹਨਾਂ ਘੜਮ ਚੌਧਰੀਆਂ ਨੂੰ ਵੀ ਟਾਰਗੇਟ ਕਰਨਾ ਪਊਗਾ। ਕਿਉਂ ਨਾ ਟਾਰਗੇਟ ਕਰੀਏ ਘੜਮ ਚੌਧਰੀ ਦਾ? ਹੁਣ ਨਹੀਂ ਵੇਖਿਆ ਤੁਸੀਂ ਕਿਵੇਂ ਉਹਨਾਂ ਦੇ ਵਿਚਾਰਿਆਂ ਦੇ ਪ੍ਰੈਸ਼ਰ ਪਾਇਆ ਗਿਆ ਔਰ ਸਾਰੀਆਂ ਚੀਜ਼ਾਂ ਹੋਈਆਂ ਨੇ, ਘੜਮ ਚੌਧਰੀਆਂ ਨੇ ਕਰਵਾਇਆ। ਸਾਨੂੰ ਇਹਨਾਂ ਘੜਮ ਚੌਧਰੀਆਂ ਨੂੰ ਆਇਡੈਂਟੀਫਾਈ ਕਰਨਾ ਪਊਗਾ, ਆਇਡੈਂਟੀਫਾਈ ਕਰਕੇ ਉਹਨਾਂ ਨੂੰ ਕਾਰਨਰ ਕਰਨਾ ਪਊਗਾ ਕਿ ਉਹ ਨੇ, ਇਹਨਾਂ ਨੂੰ ਪਾਸੇ ਕਰੋ। ਜਦੋਂ ਆਪਾਂ ਇਹ ਕਰਨ ਲੱਗ ਗਏ, ਉਸ ਤੋਂ ਬਾਅਦ ਤੁਸੀਂ ਵੇਖੋ ਜੇ ਸਾਰਾ ਕੁਝ ਹੋ ਜੂ। ਲੋਕਾਂ ਨੂੰ ਜਾਗਣਾ ਪੈਂਦਾ। ਅਮਰੀਕਾ, ਕੈਨੇਡਾ ਲੋਕਾਂ ਨੇ ਹੀ ਚੰਗੇ ਕੀਤੇ ਐ। ਅਸੀਂ ਜੇ ਜਾਗਾਂਗੇ, ਇਹਨਾਂ ਦੀ ਮਜਾਲ ਨਹੀਂ ਕੁਝ ਕਰ ਜਾਣ।
ਇਸ ਥਾਂ ਤੇ ਖੜ ਕੇ ਹੁਣ ਤੁਸੀਂ ਸੰਤੁਸ਼ਟ ਹੋ ਪੂਰੀ ਤਰ੍ਹਾਂ ਜਾਂ ਢਿੱਲ ਮੱਠ ਲੱਗਦੀ ਹੈ?
Not at all, ਮੈਂ ਨਹੀਂ ਗਾ ਸੰਤੁਸ਼ਟ। ਇਹਨਾਂ ਦਾ ਕੰਪਨਸੇਸ਼ਨ ਵੀ ਜ਼ਿਆਦਾ ਮਿਲ ਸਕਦਾ ਸੀ ਮੁੱਖ ਮੰਤਰੀ ਰਿਲੀਫ ਫੰਡ ਚੋਂ। ਮੈਂ ਕਿਹਾ ਵੀ ਸੀ ਉੱਥੇ ਖੜ ਕੇ, ਮਿਲ ਸਕਦਾ ਤਾਂ ਮੁੱਖ ਮੰਤਰੀ ਕਰਦੇ, ਕਿੰਨਾ ਕੁ ਔਖਾ ਕੰਮ ਹੈ, ਕਰ ਦਿਓ ਐਲਾਨ, ਮਿਲ ਜੂਗਾ, ਮਿਲ ਸਕਦਾ ਸੀ। ਫਿਰ ਆਹ ਚੀਜ਼ ਲਈ ਕੋਈ ਕਮਿਟਮੈਂਟ, ਜਿਵੇਂ ਐਸਡੀਐਮ ਮੈਡਮ ਨੇ ਕਿਹਾ ਕਿ ਇੱਕ ਮਹੀਨਾ ਲੱਗਦਾ ਜੀ ਸਾਨੂੰ ਇਹ ਕਰਨ ਲਈ, ਕਿ ਸਾਨੂੰ ਉੱਤੇ ਰეკਮੈਂਡੇਸ਼ਨ ਭੇਜਣੀਆਂ ਪੈਣਗੀਆਂ। ਮੈਂ ਕਿਹਾ ਭੇਜ ਦਿਓ, ਦੱਸ ਦਿਓ ਸਾਨੂੰ ਮੀਡੀਆ ਰਾਹੀਂ। ਸੋ ਤੁਸੀਂ ਯਾਦ ਰੱਖਿਓ ਜੇ ਇਹਨਾਂ ਨੇ ਵਾਅਦਾ ਕੀਤਾ ਇੱਥੇ ਖੜ ਕੇ ਸਾਡੇ ਨਾਲ ਸਾਰੇ ਲੋਕਾਂ ਦੇ ਵਿੱਚ ਕਿ ਜਿਹੜਾ ਵੈਰੀਫਿਕੇਸ਼ਨ ਵਾਲੀ ਗੱਲ ਆ, ਓਰੀਜਨਲ ਡਾਕੂਮੈਂਟਸ ਤੇ ਹੋਵੇ, ਉਹਨਾਂ ਦੇ ਓਰੀਜਨਲ ਜਿੱਥੋਂ ਦੇ ਉਹ ਜੰਮੇ ਪਲੇ ਨੇ ਉਹਨਾਂ ਦੀ ਹੋਊਗੀ, ਇੱਥੋਂ ਵਾਲਿਆਂ ਦੀ ਨਹੀਂ। ਇੱਕ ਮਹੀਨੇ ਚ ਇਹਨਾਂ ਨੇ ਕਿਹਾ ਸੀ ਅਸੀਂ ਸਾਰਾ ਪ੍ਰਣਾਲੀ ਦੇ ਵਿੱਚ ਦੀ ਗੁਜ਼ਰ ਕੇ ਤੁਹਾਨੂੰ ਦੱਸ ਦਿਆਂਗੇ ਕਿ ਇਹ ਹੋ ਗਿਆ। ਨਹੀਂ ਹੁੰਦਾ ਤੇ ਸਰਕਾਰ ਵਾਲਿਆਂ ਨੂੰ ਪੁੱਛਿਓ ਜੇ। ਜੇ ਤੁਸੀਂ ਨਹੀਂ ਪੁੱਛੋਗੇ, ਮੇਰੇ ਇਕੱਲੇ ਜਾਂ ਕਿਸੇ ਇੱਕ ਬੰਦੇ ਹੋਰ ਦੇ ਪੁੱਛਣ ਨਾਲ ਕੱਖ ਨਹੀਂ ਹੋਣਾ। ਸੋ ਇਹ ਜ਼ਰੂਰੀ ਹੈ।
ਤਾਂ ਬਿਲਕੁਲ ਮਸਲੇ ਬੇਸ਼ੱਕ ਇਹ ਪੰਜਾਬ ਪੱਧਰ ਦੇ ਆ, ਮਸਲਿਆਂ ਨੂੰ ਪਰ ਨਜਿੱਠਣਾ ਸਾਰਿਆਂ ਨੂੰ ਪਊਗਾ, ਕਿਉਂਕਿ ਕ੍ਰਿਮੀਨਲ ਕਦੀ ਕਿਸੇ ਦਾ ਨਹੀਂ ਹੁੰਦਾ। ਕ੍ਰਿਮੀਨਲ ਸਾਰੇ ਸਮਾਜ ਦੇ ਵਿੱਚ ਕ੍ਰਿਮੀਨਲ ਹੀ ਹੁੰਦੇ ਆ, ਉਹ ਭਾਵੇਂ ਇੱਥੇ ਹੋਵੇ, ਤੁਹਾਡੇ ਪਿੰਡਾਂ ਦੇ ਵਿੱਚ ਹੋਵੇ, ਤੁਹਾਡੇ ਘਰਾਂ ਦੇ ਆਸ-ਪਾਸ ਹੋਵੇ ਜਾਂ ਕਿਤੇ ਵੀ ਹੋਵੇ। ਜੇ ਅੱਜ ਇੱਥੇ ਕ੍ਰਾਈਮ ਹੋ ਰਿਹਾ ਤਾਂ ਤੁਹਾਡੇ ਘਰਾਂ ਤੱਕ ਵੀ ਆ ਸਕਦਾ ਹੈ। ਕ੍ਰਾਈਮ ਕਰ ਕੌਣ ਰਿਹਾ ਹੈ, ਕਿਉਂ ਉਹਨਾਂ ਨੂੰ ਉਤਸ਼ਾਹ ਮਿਲਦਾ ਹੈ ਕ੍ਰਾਈਮ ਕਰਨ ਦੇ ਲਈ, ਕਿਹੜੀਆਂ ਗੱਲਾਂ ਜਿਹੜੀਆਂ ਉਹਨਾਂ ਨੂੰ ਕ੍ਰਾਈਮ ਦੇ ਲਈ ਪ੍ਰੇਰਦੀਆਂ, ਕਿਉਂ ਇੰਨੇ ਲੋਕ ਆਜ਼ਾਦ ਹੈ, ਕਿਉਂ ਉਹਨਾਂ ਨੂੰ ਲੱਗਦਾ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਣੀ? ਤਾਂ ਇਹ ਬੜੇ ਵੱਡੇ ਸਵਾਲ ਹੈ ਜਿਹੜੇ ਸਾਨੂੰ ਆਪ ਹੀ ਦੇਖਣੇ ਪੈਣਗੇ। ਬੇਸ਼ੱਕ ਕੋਈ ਕੌਮਾਂ ਮਾੜੀਆਂ ਨਹੀਂ ਹੁੰਦੀਆਂ, ਪੰਜਾਬੀ ਸਰਬੱਤ ਦਾ ਭਲਾ ਹੀ ਲੋਚਦੇ ਹੈ, ਪਰ ਉਸ ਦੇ ਵਿੱਚ ਇਹ ਘਟਨਾਵਾਂ ਵੀ ਗੌਰ ਮੰਗਦੀਆਂ। ਜੇ ਅੱਜ ਇਹ ਘਟਨਾ ਇੱਥੇ ਹੋਈ ਹੈ ਤਾਂ ਕੱਲ੍ਹ ਕਿਤੇ ਵੀ ਹੋ ਸਕਦੀ ਹੈ। ਸੋ ਘਟਨਾਵਾਂ ਨੂੰ ਹੋਣ ਤੋਂ ਪਹਿਲਾਂ ਹੀ ਰੋਕਣਾ ਸਭ ਦਾ ਫਰਜ਼ ਹੁੰਦਾ ਹੈ, ਪਰ ਕੀ ਇਹ ਰੁਕਣਗੀਆਂ ਜਾਂ ਫਿਰ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਹੈ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.